ਭਰੋਸਾ ਦਿੱਤਾ ਕਿ ਬਹੁਤ ਜਲਦੀ ਇਹ ਜਿਹੜੇ ਬੰਦੇ ਨੇ ਇਹਨਾਂ ਨੂੰ ਫੜਾਂਗੇ। ਔਰ Punjab ਦੇ ਵਿੱਚ ਤੁਸੀਂ ਪਹਿਲਾਂ ਵੀ ਵੇਖਿਆ ਵੀ ਜਿੱਥੇ ਜਿੱਥੇ ਕੋਈ ਇਹੋ ਜਿਹੇ ਇੰਸੀਡੈਂਟ ਹੋਏ ਆ, ਉਹ ਸਾਰੇ ਹੀ ਤਕਰੀਬਨ ਟਰੇਸ ਆਊਟ ਵੀ ਕਰ ਲਏ ਨੇ। ਟਰੇਸ ਆਊਟ ਕਰਕੇ ਤੇ ਉਹਨਾਂ ਨੂੰ ਐਜ਼ ਪਰ ਦੀ ਕਾਨੂੰਨ ਦੇ ਮੁਤਾਬਕ ਉਹ ਡੀਲ ਵੀ ਕੀਤਾ ਜਾ ਰਿਹਾ।
ਪਹਿਲਾਂ ਉੱਥੇ ਉਹ ਨੁੱਕਰ 'ਚ ਖੜੇ ਸੀ, ਫਿਰ ਇੱਥੋਂ ਲੰਘ ਕੇ ਗਾਂਹ ਗਏ ਆ, ਜਾਂਦੇ ਜਾਂਦੇ ਫਾਇਰ ਕਰਕੇ ਤੇ ਸਿੱਧੇ ਲੰਘ ਗਏ।
ਹੂੰ ਤੁਹਾਨੂੰ ਇਹਦੇ ਭਾਈ ਕਿੱਦਾਂ ਹੋਈ?
ਕਿਸ ਤਰ੍ਹਾਂ ਦਾ ਹੁਲੀਆ ਸੀ ਉਹਨਾਂ ਦਾ ਜਿਹੜੇ ਉਹ ਬਾਹਰ ਖੜੇ ਸੀ?
ਬਾਹਰ ਉਹ ਮੂੰਹ ਬੰਨੇ ਦਾ ਸੀ ਉਹਨਾਂ ਨੇ, ਸਿਰ ਤੇ ਵੀ ਬੰਨੇ ਦਾ ਸੀ ਪਰਨਾ ਜਿਹਾ ਤੇ ਮੂੰਹ ਤੇ ਵੀ।
ਮੋਨੇ ਮੋਨੇ ਸਰਦਾਰ ਭਾਜੀ।
ਸਰਦਾਰ ਹੀ ਮੇਰੇ ਹਿਸਾਬ ਨਾਲ।
ਤੇ ਤੁਹਾਨੂੰ ਇਸ ਤੋਂ ਪਹਿਲਾਂ ਕੋਈ ਥ੍ਰੈਟ ਕਾਲ ਵਗੈਰਾ ਆਈ ਹੈ ਕੋਈ? ਕਦੀ ਜਾਂ ਧਮਕੀ ਭਰੀ ਕਾਲ ਜਾਂ ਕਿੱਦਾਂ ਕੋਈ?
ਨਹੀਂ ਜੀ, ਨਹੀਂ ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਕੁਛ ਕਹਿੰਦੇ ਬੋਲ ਕੇ ਵੀ ਗਏ, ਕੁਛ ਕਹਿ ਗਏ ਕੁਛ?
ਨਾ ਨਾ, ਕੋਈ ਬੋਲਿਆ ਨਹੀਂ ਮੈਨੂੰ।
ਕੀ ਕਿੱਦਾਂ ਕਿੱਦਾਂ ਆਇਆ ਬੰਦਾ, ਗੋਲੀ ਚਲਾਈਆਂ?
ਗੋਲੀ ਚਲਾ ਕੇ ਤੇ ਚੱਲ ਗਏ।
ਕਿੰਨੀਆਂ ਗੋਲੀਆਂ ਚੱਲੀਆਂ?
ਦੋ ਚੱਲੀ ਹੈ, ਇੱਕ ਚੱਲੀ, ਇੱਕ ਨਹੀਂ ਚੱਲੀ।
ਆ ਸ਼ੀਸ਼ਾ ਜਿਹੜਾ ਟੁੱਟਿਆ, ਇਹ ਵੀ ਗੋਲੀ ਵੱਜਣ ਕਰਕੇ?
ਹਾਂਜੀ ਹਾਂਜੀ।
ਦੇਖੋ ਜੀ, ਸਾਡਾ ਸ਼ੋਰੂਮ ਆ ਨਾਲ ਕੱਪੜੇ ਦਾ। ਦੇਖੋ, ਅਸੀਂ ਸਵੇਰੇ ਆਏ ਸੀਗੇ ਤੇ ਸਵੇਰੇ ਦੋ ਵਿਅਕਤੀ ਆਏ ਸੀ ਮੋਟਰਸਾਈਕਲ ਦੇ ਉੱਤੇ ਔਰ ਉਹਨਾਂ ਨੇ ਆ ਕੇ ਇੱਥੇ ਫਾਇਰਿੰਗ ਕਰਨੀ ਸ਼ੁਰੂ ਕਰਤੀ ਔਰ ਸ਼ਾਇਦ ਮਿਰਰ ਡੈਮੇਜ ਹੋ ਗਿਆ ਉਹਨਾਂ ਦਾ ਔਰ ਅੱਗੇ ਜਾ ਅੱਗੇ ਗਏ ਸੀਗੇ, ਫਿਰ ਦੁਬਾਰਾ ਮੁੜ ਕੇ ਵਾਪਸ ਆਏ ਔਰ ਉਹਨਾਂ ਨੇ ਫਾਇਰਿੰਗ ਸ਼ੁਰੂ ਕਰਤੀ ਔਰ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਲੇਕਿਨ ਦਹਿਸ਼ਤ ਦਾ ਜਿਹੜਾ ਮਾਹੌਲ ਹੈ ਉਹ ਪੂਰੇ ਬਾਜ਼ਾਰ ਦੇ ਵਿੱਚ ਤੁਹਾਨੂੰ ਇਸ ਵੇਲੇ ਦੇਖਣ ਨੂੰ ਮਿਲੇਗਾ। ਠੀਕ ਹੈ, ਕਈ ਦੁਕਾਨਾਂ ਨੇ ਤੇ ਆਪਣੇ ਸ਼ਟਰ ਵੀ ਨਹੀਂ ਖੋਲ੍ਹੇ ਤੇ ਕਈ ਤੇ।
ਤੇ Punjab ਪੋਲਿਊਸ਼ਨ ਕੰਟਰੋਲ ਬੋਰਡ ਨੇ ਰੋਪੜ ਥਰਮਲ ਪਲਾਂਟ ਤੇ ਪੰਜ ਕਰੋੜ ਦਾ ਜੁਰਮਾਨਾ ਲਾਇਆ ਹੈ। ਵਾਤਾਵਰਨ ਨਿਯਮਾਂ ਦੀ ਉਲੰਘਣਾ ਕਰਨ ਤੇ ਇਹ ਜੁਰਮਾਨਾ ਠੋਕਿਆ ਗਿਆ ਹੈ। ਪਲਾਂਟ ਨੂੰ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਜੁਰਮਾਨਾ ਅਦਾ ਕਰਨ ਦੇ ਨਿਰਦੇਸ਼ ਦਿੱਤੇ ਗਏ। ਥਰਮਲ ਪਲਾਂਟ ਦੀ ਕੰਮ ਕਰਨ ਦੀ ਮਨਜ਼ੂਰੀ ਵੀ ਵਾਪਸ ਲਈ ਗਈ ਹੈ ਔਰ ਮਨਜ਼ੂਰੀ ਵਾਪਸ ਲਏ ਜਾਣ ਤੇ ਪਲਾਂਟ ਨੂੰ ਕੋਲੇ ਦੀ ਸਪਲਾਈ ਵੀ ਬੰਦ ਹੈ। ਥਰਮਲ ਪਲਾਂਟ ਦੇ ਨੇੜੇ ਪਿੰਡ ਵਾਸੀਆਂ ਵੱਲੋਂ ਇਹ ਸ਼ਿਕਾਇਤ ਕੀਤੀ ਗਈ ਸੀ ਕਿ ਥਰਮਲ ਪਲਾਂਟ ਦੀ ਉੱਡਦੀ ਸੁਆਹ ਉਹਨਾਂ ਦੇ ਘਰਾਂ ਤੇ ਫਸਲਾਂ ਤੇ ਡਿੱਗਦੀ ਹੈ। ਇਸ ਸ਼ਿਕਾਇਤ ਤੋਂ ਬਾਅਦ Punjab ਪੋਲਿਊਸ਼ਨ ਕੰਟਰੋਲ ਬੋਰਡ ਨੇ ਥਰਮਲ ਪਲਾਂਟ ਦਾ ਦੌਰਾ ਕੀਤਾ ਸੀ। ਇਸ ਦੌਰਾਨ ਵਾਤਾਵਰਨ ਕਾਨੂੰਨ ਦੀਆਂ ਉਲੰਘਣਾਵਾਂ ਪਾਈਆਂ ਗਈਆਂ, ਜਿਸ ਦੇ ਚੱਲਦੇ ਪਲਾਂਟ ਨੂੰ ਪੰਜ ਕਰੋੜ ਰੁਪਏ ਦਾ ਜੁਰਮਾਨਾ ਠੋਕਿਆ ਗਿਆ।
ਰੋਪੜ ਥਰਮਲ ਪਲਾਂਟ ਨੂੰ ਫਲਾਈ ਐਸ਼ ਦੇ ਬਾਬਤ ਜੁਰਮਾਨਾ ਲੱਗਿਆ ਹੈ। ਜੁਰਮਾਨਾ ਕਰੀਬ ਪੰਜ ਕਰੋੜ ਰੁਪਏ ਦਾ ਹੈ। ਇੱਕ ਵਾਰੀ ਤਸਵੀਰਾਂ ਤੁਹਾਨੂੰ ਜ਼ਰੂਰ ਨਸ਼ਰ ਕਰਾਂਗੇ ਕਿ ਫਲਾਈ ਐਸ਼ ਹੁੰਦੀ ਕੀ ਆ। ਤੁਸੀਂ ਇਸ ਸਾਹਮਣੇ ਇਸ ਵਕਤ ਮੇਰੇ ਸਾਹਮਣੇ ਜਿਹੜੇ ਉਹ ਦੋ ਤੁਹਾਨੂੰ ਇਸ ਵਕਤ ਜੋ ਚਿਮਨੀਆਂ ਦੋ ਨਜ਼ਰ ਆ ਰਹੀਆਂ ਨੇ, ਉਹ ਇਸ ਵਕਤ ਟਰਬਾਈਨ ਚੱਲ ਰਹੇ ਨੇ, ਯਾਨੀ ਕਿ ਜਿਹੜਾ ਥਰਮਲ ਪਲਾਂਟ ਆ ਉਸ ਦੇ ਵਿੱਚ ਇਸ ਵਕਤ ਬਿਜਲੀ ਦਾ ਉਤਪਾਦਨ ਕੀਤਾ ਜਾ ਰਿਹਾ ਹੈ। ਉਤਪਾਦਨ ਕਰਨ ਤੋਂ ਬਾਅਦ ਜਿਹੜੀ ਹੀਟ ਨਿਕਲਦੀ ਆ, ਬਾਹਰ ਨਿਕਲਦੀ ਆ, ਉਹ ਇਹਨਾਂ ਚਿਮਨੀਆਂ ਰਾਹੀਂ ਨਿਕਲਦੀ ਹੈ ਤੇ ਚਿਮਨੀਆਂ ਰਾਹੀਂ ਜਦੋਂ ਹੀਟ ਬਾਹਰ ਨਿਕਲਦੀ ਆ ਤਾਂ ਉਹ ਵਾਯੂਮੰਡਲ ਦੇ ਵਿੱਚ ਆ ਕੇ ਵਾਯੂਮੰਡਲ ਤੋਂ ਬਾਅਦ ਜੋ ਧਰਤੀ ਹੇਠਾਂ ਆਉਂਦੀ ਆ ਤਾਂ ਉਸ ਨੂੰ ਫਲਾਈ ਐਸ਼ ਕਿਹਾ ਜਾਂਦਾ ਹੈ। ਇਸ ਫਲਾਈ ਐਸ਼ ਦੇ ਮਾਮਲੇ ਨੂੰ ਲੈ ਕੇ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਜਗਦੀਪ ਸਿੰਘ ਵਿਅਕਤੀ, ਜੋ ਕਿ ਥਲੀ ਪਿੰਡ ਦਾ ਵਸਨੀਕ ਹੈ, ਉਸ ਵੱਲੋਂ ਪੋਲਿਊਸ਼ਨ ਬੋਰਡ ਨੂੰ ਇੱਕ ਐਪਲੀਕੇਸ਼ਨ ਦਿੱਤੀ ਜਾਂਦੀ ਹੈ। ਇਸ ਐਪਲੀਕੇਸ਼ਨ ਵਿੱਚ ਉਸ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੀ ਇਹ ਸਵਾਹ ਨਿਕਲਦੀ ਪਈ ਆ ਉਸ ਦੇ ਨਾਲ ਜਿਹੜਾ ਨਾਲ ਦਾ ਇਲਾਕਾ ਥਰਮਲ ਪਲਾਂਟ ਦੇ ਨਾਲ ਲੱਗਦਾ ਹੋਇਆ ਇਲਾਕਾ ਹੈ, ਉਸ ਦੇ ਵਿੱਚ ਬੜੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਹੈ। ਇੰਨਾ ਹੀ ਨਹੀਂ, ਉਸ ਵੱਲੋਂ ਇਹ ਵੀ ਲਿਖਿਆ ਜਾਂਦਾ ਹੈ ਕਿ ਜਿਹੜੀ ਇਹ ਫਲਾਈ ਐਸ਼ ਆ ਉਸ ਦੇ ਨਾਲ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਵੀ ਦਿੱਕਤ ਆ ਰਹੀ ਹੈ ਅਤੇ ਜਿਹੜੀਆਂ ਫਸਲਾਂ ਵਾ ਫਸਲਾਂ ਇਸ ਵਕਤ ਜਿਹੜੀਆਂ ਖੇਤਾਂ ਦੇ ਵਿੱਚ ਮੌਜੂਦ ਨੇ, ਉਹਨਾਂ ਦੇ ਵਿੱਚ ਵੀ ਦਿੱਕਤ ਪਰੇਸ਼ਾਨੀ ਆ ਰਹੀ ਹੈ, ਜਿਸ ਤੋਂ ਬਾਅਦ ਪੋਲਿਊਸ਼ਨ ਬੋਰਡ ਵੱਲੋਂ ਇੱਕ ਇਨਕੁਆਇਰੀ ਨੂੰ ਬਿਠਾਇਆ ਜਾਂਦਾ ਹੈ। ਕਰੀਬ ਸਾਲ ਸਵਾ ਸਾਲ ਉਹ ਇਨਕੁਆਇਰੀ ਚੱਲਦੀ ਹੈ, ਸਾਰੀਆਂ ਚੀਜ਼ਾਂ ਨੂੰ ਦੇਖਿਆ ਪਰਖਿਆ ਜਾਂਦਾ ਹੈ। ਪੋਲਿਊਸ਼ਨ ਨੂੰ ਰੋਕਣ ਦੇ ਲਈ ਕਿਹੜੇ-ਕਿਹੜੇ ਪੈਮਾਨੇ ਇਸ ਜਗ੍ਹਾ ਦੇ ਉੱਤੇ ਰੱਖੇ ਗਏ ਨੇ, ਕਿਹੜੇ-ਕਿਹੜੇ ਪੈਮਾਨਿਆਂ ਦੇ ਉੱਤੇ ਪੋਲਿਊਸ਼ਨ ਨੂੰ ਪਰਖਿਆ ਜਾਂਦਾ ਹੈ ਤਾਂ ਕਿ ਲੋਕਾਂ ਨੂੰ ਉਸ ਚੀਜ਼ ਦੇ ਨੁਕਸਾਨ ਨਾ ਹੋਵੇ। ਜਿਹੜੀ ਇੱਥੋਂ ਫਲਾਈ ਐਸ਼ ਨਿਕਲਦੀ ਆ, ਉਹਨਾਂ ਦੀ ਜ਼ਰੂਰ ਘੋਖ ਕੀਤੀ ਜਾਂਦੀ ਆ। ਘੋਖ ਕਰਨ ਤੋਂ ਬਾਅਦ ਕਰੀਬ ਸਵਾ ਸਾਲ ਦੀ ਇਨਕੁਆਇਰੀ ਤੋਂ ਬਾਅਦ ਹੁਣ ਪੋਲਿਊਸ਼ਨ ਬੋਰਡ, ਸੂਬੇ ਪੋਲਿਊਸ਼ਨ ਬੋਰਡ ਵੱਲੋਂ, ਯਾਨੀ ਕਿ Punjab ਪੋਲਿਊਸ਼ਨ ਬੋਰਡ ਵੱਲੋਂ ਥਰਮਲ ਪਲਾਂਟ ਨੂੰ ਕਰੀਬ ਪੰਜ ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ।
ਨੇ ਫੁੱਲਦਾਰ ਬੂਟੇ ਮਲਟੀ ਕਿਸਮ ਦੇ ਅਲੱਗ-ਅਲੱਗ ਤਰ੍ਹਾਂ ਦੇ ਇਹ ਬੂਟੇ ਹੋਣਗੇ। ਇਹਨਾਂ ਦੇ ਤਿੰਨ ਪੜਾਅ ਹੋਣਗੇ। ਉਹ ਅਸੀਂ ਬੂਟਿਆਂ ਨੂੰ ਜੋ ਉਹਨਾਂ ਦੀ ਬਣਤਰ ਉਹਦੇ ਮੁਤਾਬਕ ਜਿਹੜਾ ਪਹਿਲੀ ਕਤਾਰ ਦੇ ਵਿੱਚ ਬੂਟੇ ਉਹ ਹੋਣਗੇ ਜਿਹੜੇ ਉਦਾਹਰਨ ਦੇ ਤੌਰ ਤੇ ਪੰਜ ਫੁੱਟ ਤੋਂ ਉੱਪਰ ਨਹੀਂ ਜਾਂਦੇ, ਦੂਜੀ ਕਤਾਰ ਤੇ ਹੋਣਗੇ ਜਿਹੜੇ ਛੇ ਫੁੱਟ ਤੋਂ ਉੱਪਰ ਨਹੀਂ ਜਾਂਦੇ, ਤੀਜੀ ਕਤਾਰ 'ਚ ਹੋਣਗੇ ਜਿਹੜੇ ਸੱਤ ਜਾਂ ਅੱਠ ਫੁੱਟ ਤੋਂ ਉੱਪਰ ਨਹੀਂ ਜਾਂਦੇ। ਮੈਂ ਉਦਾਹਰਨ ਦੇ ਤੌਰ ਤੇ ਕਹਿ ਰਿਹਾ। ਤੋਂ ਬਕਾਇਦਾ ਇੱਕ ਸਾਇੰਟੀਫਿਕ ਆਧਾਰ ਦੇ ਉੱਤੇ ਇਹਨਾਂ ਦੀ ਚੋਣ ਕਰਕੇ ਇਹਨਾਂ ਨੂੰ ਅਸੀਂ ਜਿਹੜਾ ਆ ਉਹ ਇਹ ਪੰਜ ਜ਼ਿਲ੍ਹਿਆਂ ਦੇ ਅੰਦਰ ਜਿਹੜੇ ਇਹ ਪਾਇਲਟ ਪ੍ਰੋਜੈਕਟ ਅਸੀਂ ਸ਼ੁਰੂ ਕਰਨ ਲਈ ਜਾ ਰਹੇ ਹਾਂ। ਜਿਸ ਤਰ੍ਹਾਂ ਵਿਦੇਸ਼ਾਂ ਦੇ ਅੰਦਰ ਤੁਸੀਂ ਦੇਖਦੇ ਹੋ ਹਾਈਵੇ ਦੇ ਕੰਢੇ ਕਾਫੀ ਮੁਲਕਾਂ ਦੇ ਵਿੱਚ ਉਹਨਾਂ ਨੇ ਫੁੱਲਦਾਰ ਬੂਟੇ ਲਾਏ ਹੁੰਦੇ ਆ। ਸੋ ਇਹਦੇ ਨਾਲ ਜਿੱਥੇ ਹਾਈਵੇ ਦੀ ਸੁੰਦਰਤਾ ਵੱਧਦੀ ਆ, ਉੱਥੇ ਵਾਤਾਵਰਨ ਨੂੰ ਵੀ ਸ਼ੁੱਧ ਕਰਨ ਦੇ ਵਿੱਚ ਇੱਕ ਜੈਵਿਕ ਵਿਵਿਧਤਾ ਦੇ ਰੂਪ ਦੇ ਵਿੱਚ ਵੀ ਮਤਲਬ ਮੈਂ ਸਮਝਦਾ ਵੀ ਇੱਕ ਸਾਨੂੰ ਜਿਹੜਾ ਉਹ ਵੱਡੀ ਪਹਿਲ ਕਦਮੀ ਹੋਏਗੀ। ਸੋ ਇਹਨੂੰ ਪਾਇਲਟ ਪ੍ਰੋਜੈਕਟ ਨੂੰ ਜਿਹੜਾ ਉਹ ਦੇਖਣ ਦੇ ਲਈ, ਇਹਦੀ ਸਾਰੀ ਪ੍ਰਕਿਰਿਆ ਨੂੰ ਵਾਚਣ ਦੇ ਲਈ ਔਰ ਇਹਦੇ ਲਈ ਅਸੀਂ ਇੱਕ ਕਮੇਟੀ ਵੀ ਸਟੇਟ ਲੈਵਲ ਤੇ ਐਕਸਟਰਾ ਕਮੇਟੀ, ਵੱਖਰੀ ਕਮੇਟੀ ਬਣਾਵਾਂਗੇ ਜਿਹਦੇ ਕੋਲ ਓਨਲੀ ਇਹੀ ਕੰਮ ਹੋਊਗਾ ਤੇ ਹਰ ਪੰਦਰਾਂ ਦਿਨਾਂ ਬਾਅਦ ਉਹ ਸਾਨੂੰ ਰਿਪੋਰਟ ਕਰਿਆ ਕਰੂਗੀ ਕਿ ਇਹ ਪ੍ਰੋਜੈਕਟ ਉਹਦੀ ਅਪਡੇਟ ਸਾਨੂੰ ਮਿਲਿਆ ਕਰੂਗੀ ਵੀ ਅੱਜ ਕੀ ਕੀਤਾ, ਕੱਲ ਕੀ ਕੀਤਾ, ਪੰਦਰਾਂ ਦਿਨਾਂ ਦੇ ਬਾਅਦ ਇਹ ਤੋਂ ਟੋਟਲ ਜਿਹੜੀ ਸਾਨੂੰ ਰਿਪੋਰਟ ਇਹਦੀ ਆਏਗੀ। ਸੋ ਮੈਂ ਉਮੀਦ ਕਰਦਾ ਕਿ Punjab ਦੇ ਲੋਕ ਇਹਨੂੰ ਪਸੰਦ ਵੀ ਕਰਨਗੇ ਔਰ ਸਾਡੀ ਕਾਮਨਾ ਹੈ ਕਿ ਇਹ ਸਾਡਾ ਪਾਇਲਟ ਪ੍ਰੋਜੈਕਟ ਮਤਲਬ ਚੰਗਾ ਇਹਦਾ ਇਹਦਾ ਸਾਨੂੰ ਉਹ ਅੱਗੇ ਵਧਾਉਣ ਦੇ ਲਈ ਜਿਹੜਾ ਮਤਲਬ ਸਾਨੂੰ ਇੱਕ ਮੌਕਾ ਮਿਲੇਗਾ। ਤੇ ਸੋ ਅਸੀਂ ਪੂਰੇ Punjab ਨੂੰ ਇਹਦੇ ਅੰਦਰ ਕਵਰ ਕਰਕੇ ਇੱਕ ਨਿਵੇਕਲੀ ਕਿਸਮ ਦੀ ਮਤਲਬ ਜਿਹੜੀ ਆ ਉਹ Punjab ਦੀ ਵਾਤਾਵਰਣ ਦੇ ਫਿਜ਼ਾ ਦੇ ਅੰਦਰ ਅਸੀਂ ਇੱਕ ਰੂਹ ਫੂਕਣ ਦਾ ਕੰਮ ਜਿਹੜਾ ਉਹ ਕਰਨ ਲਈ ਜਾ ਰਹੇ ਹਾਂ। ਇੱਕ ਤਾਂ ਇਹ ਇਹ ਹੈਗਾ ਪਹਿਲਾ ਸਾਡਾ ਕੰਮ। ਦੂਜਾ, ਅਸੀਂ Punjab ਦੇ ਅੰਦਰ ਵਾਤਾਵਰਣ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ, ਇਹ ਸਾਡਾ ਥੀਮ ਹੋਊਗਾ ਤੇ ਇਹਦੇ ਲਈ ਅਸੀਂ, ਕਿਉਂਕਿ ਦੁਨੀਆ ਦੇ ਅੰਦਰ ਕਲਾਈਮੇਟ ਚੇਂਜ ਹੋ ਰਿਹਾ ਔਰ Punjab ਵੀ ਉਸ ਤਬਦੀਲੀ ਦੇ ਅਸਰ ਤੋਂ ਲਾਂਭੇ ਨਹੀਂ ਜਾ ਸਕਦਾ। ਕਈ ਤਰ੍ਹਾਂ ਦੇ ਅਸਰ ਜਿਹੜੇ ਆ ਉਸ ਮਨੁੱਖੀ ਜੀਵਨ ਦੇ ਉੱਤੇ, ਫਸਲਾਂ ਦੇ ਉੱਤੇ, ਜਾਨਵਰਾਂ ਦੇ ਉੱਤੇ ਜਿਹੜੇ ਮੌਸਮ ਚੇਂਜ ਹੋ ਰਿਹਾ ਉਹਦਾ ਪੈ ਰਿਹਾ। ਸੋ ਅਸੀਂ ਚਾਹੁੰਦੇ ਹਾਂ ਕਿ Punjab ਦੇ ਲੋਕਾਂ ਦੇ ਅੰਦਰ ਤੇ ਖਾਸ ਕਰਕੇ ਆਉਣ ਵਾਲੀ ਪੀੜ੍ਹੀ ਜਿਹੜੀ ਆ, ਸਾਡੇ ਵਿਦਿਆਰਥੀ ਜਿਹੜੇ ਸਕੂਲਾਂ ਕਾਲਜਾਂ 'ਚ ਪੜ੍ਹਦੇ ਆ, ਉਹਨਾਂ ਦੇ ਅੰਦਰ ਇੱਕ ਨਵੀਂ ਚੇਤਨਤਾ ਪੈਦਾ ਕਰਨ ਦੇ ਲਈ, ਉਹਨਾਂ ਦਾ ਲਗਾਓ ਬਣਾਉਣ ਦੇ ਲਈ ਰੁੱਖਾਂ ਦੇ ਨਾਲ, ਵਾਤਾਵਰਣ ਦੇ ਨਾਲ ਅਸੀਂ ਤੇਈ ਜੁਲਾਈ ਨੂੰ Punjab ਦੇ ਮਹਾਨ ਪੰਜਾਬੀ ਕਵੀ ਸ਼ਿਵ ਕੁਮਾਰ ਬਟਾਲਵੀ ਜੀ ਦਾ ਜਨਮ ਦਿਨ ਹੈ। ਸੋ ਤੇਈ ਜੁਲਾਈ ਤੋਂ ਉਹਨਾਂ ਦੀ ਜਨਮ ਭੂਮੀ ਬਟਾਲਾ, ਉਥੇ ਇੱਕ ਫੰਕਸ਼ਨ ਕਰਕੇ, ਵੱਡਾ ਫੰਕਸ਼ਨ ਅਸੀਂ ਸਕੂਲਾਂ ਕਾਲਜਾਂ ਦੇ ਅੰਦਰ ਬੱਚਿਆਂ ਦੇ ਭਾਸ਼ਣ ਤੇ ਕਵਿਤਾ ਮੁਕਾਬਲੇ ਕਰਾ ਕੇ, ਸਿਰਫ ਦੋ ਦੋ ਸਾਈਡਾਂ ਦੇ ਦੋ ਆਧਾਰ ਹੋਣਗੇ ਕਵਿਤਾ ਤੇ ਭਾਸ਼ਣ ਮੁਕਾਬਲਿਆਂ ਦਾ, ਇੱਕ ਵਾਤਾਵਰਣ ਤੇ ਇੱਕ ਰੁੱਖਾਂ ਨੂੰ ਸਮਰਪਿਤ, ਕਿਉਂਕਿ ਸ਼ਿਵ ਕੁਮਾਰ ਬਟਾਲਵੀ ਨੇ ਰੁੱਖਾਂ ਬਾਰੇ ਬਹੁਤ ਖੂਬਸੂਰਤ ਲਿਖਿਆ ਆਪਣੀ ਰਚਨਾ ਦੇ ਵਿੱਚ। ਤੇ ਮੈਂ ਜ਼ਰੂਰ ਉਹਨਾਂ ਦੀਆਂ ਦੋ ਗੱਲਾਂ, ਉਹਨਾਂ ਦੀ ਉਸ ਜਿਹੜੀ ਕਵਿਤਾ ਦੇ ਵਿੱਚੋਂ ਕੁਝ ਸ਼ਬਦ ਮੈਂ ਤੁਹਾਡੇ ਰਾਹੀਂ Punjab ਦੇ ਲੋਕਾਂ ਨਾਲ, ਆਪਣੇ ਸਮਾਜ ਦੇ ਲੋਕਾਂ ਨਾਲ ਸਾਂਝੇ ਕਰਨਾ ਚਾਹੁੰਦਾ। ਸ਼ਿਵ ਕੁਮਾਰ ਬਟਾਲਵੀ ਜੀ ਲਿਖਦੇ ਨੇ ਰੁੱਖਾਂ ਦੇ ਸੰਦਰਭ 'ਚ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਰੁੱਖ ਨੂੰਹਾਂ ਧੀਆਂ ਲੱਗਦੇ, ਕੁਝ ਰੁੱਖ ਵਾਂਗ ਭਰਾਵਾਂ। ਮੇਰਾ ਵੀ ਇਹ ਦਿਲ ਕਰਦਾ ਏ ਰੁੱਖ ਦੀ ਜੂਨੇ ਆਵਾਂ, ਜੇ ਤੁਸਾਂ ਮੇਰਾ ਗੀਤ ਹੈ ਸੁਣਨਾ ਮੈਂ ਰੁੱਖਾਂ ਵਿੱਚ ਗਾਵਾਂ। ਰੁੱਖ ਤਾਂ ਮੇਰੀ ਮਾਂ ਵਰਗੇ ਨੇ, ਜਿਉਣ ਰੁੱਖਾਂ ਦੀਆਂ ਛਾਵਾਂ। ਸੋ Punjab ਦਾ ਇਹ ਮਹਾਨ ਪੰਜਾਬੀ ਕਵੀ, ਜੇ ਮੈਂ ਗਲਤ ਨਾ ਹੋਵਾਂ ਤਾਂ ਬੁੱਲੇ ਸ਼ਾਹ ਤੋਂ ਬਾਅਦ ਜੇ Punjab ਦਾ ਕੋਈ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਕਵੀ, ਵੈਸੇ ਤਾਂ ਬਹੁਤ ਜ਼ਿਆਦਾ ਨੇ, ਸਾਰੇ ਸਤਿਕਾਰਯੋਗ ਨੇ, ਪਰ ਇਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਆ ਬੜੀ ਮਹਾਨ ਹੈ।
ਤੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਸਵੱਛਤਾ ਸਰਵੇਖਣ ਦੋ ਹਜ਼ਾਰ ਚੌਵੀ ਪੱਚੀ ਦੀ ਰਿਪੋਰਟ ਦੇ ਵਿੱਚ ਚੰਡੀਗੜ੍ਹ ਨੇ ਤਿੰਨ ਤੋਂ ਦਸ ਲੱਖ ਦੀ ਆਬਾਦੀ ਵਾਲੇ ਸ਼ਹਿਰਾਂ ਦੀ ਸ਼੍ਰੇਣੀ 'ਚ ਦੂਜਾ ਸਥਾਨ ਹਾਸਲ ਕੀਤਾ ਹੈ।
ਪਹਿਲਾ ਸਥਾਨ ਨੋਇਡਾ ਨੂੰ ਮਿਲਿਆ ਸਫਾਈ ਪੱਖੋਂ ਔਰ ਦੂਸਰਾ ਸਥਾਨ ਚੰਡੀਗੜ੍ਹ ਨੂੰ ਮਿਲਿਆ ਤਿੰਨ ਤੋਂ ਦਸ ਲੱਖ ਦੀ ਆਬਾਦੀ ਵਾਲੇ ਸ਼ਹਿਰਾਂ 'ਚ।
की ओर से।
ਮੈਸੂਰ ਤੀਸਰੇ ਸਥਾਨ ਤੇ ਰਿਹਾ।
ये दूसरी श्रेणी है जिनमें
ਰਾਸ਼ਟਰਪਤੀ ਦ੍ਰੌਪਦੀ ਮੁਰਮੂ ਵੱਲੋਂ ਦਿੱਲੀ 'ਚ ਆਯੋਜਿਤ ਇੱਕ ਸਮਾਗਮ ਦੇ ਵਿੱਚ ਜੇਤੂਆਂ ਨੂੰ ਪੁਰਸਕਾਰ ਦਿੱਤੇ ਗਏ। ਚੰਡੀਗੜ੍ਹ ਦੇ ਗਵਰਨ ਚੰਡੀਗੜ੍ਹ ਦੇ ਪ੍ਰਸ਼ਾਸਕ ਤੇ Punjab ਦੇ ਗਵਰਨਰ ਗੁਲਾਬ ਚੰਦ ਕਟਾਰੀਆ ਤੇ ਚੰਡੀਗੜ੍ਹ ਦੀ ਮੇਅਰ ਹਰਪ੍ਰੀਤ ਕੌਰ ਬਬਲਾ ਨੇ ਰਾਸ਼ਟਰਪਤੀ ਤੋਂ ਇਹ ਸਨਮਾਨ ਪ੍ਰਾਪਤ ਕੀਤਾ ਹੈ।
चंडीगढ़ की टीम कृपया मंच पर पधारे। चंडीगढ़, बहुत बहुत स्वागत और ढेर सारी शुभकामनाएं, करतल ध्वनि से अभिनंदन और शुभकामनाएं हम सभी की ओर से। ये दूसरी श्रेणी है जिनमें।
ਤੇ ਹੁਣ ਪਿੰਡ ਬਾਦਲ ਤੋਂ ਕੁਝ ਤਸਵੀਰਾਂ ਦਿਖਾਉਂਦੇ ਹਾਂ ਸੁਖਬੀਰ ਬਾਦਲ ਦੀ ਰਿਹਾਇਸ਼ ਦੀਆਂ, ਜਿੱਥੇ ਉਹਨਾਂ ਨੂੰ ਮਿਲਣ ਅੱਜ ਵਰਕਰ ਪਹੁੰਚੇ ਸੀ। ਇੱਕ ਵਰਕਰਾਂ ਦਾ ਵੱਡਾ ਇਕੱਠ ਪਿੰਡ ਬਾਦਲ ਦੇ ਵਿੱਚ ਨਜ਼ਰ ਆਇਆ। ਹਰਸਿਮਰਤ ਕੌਰ ਬਾਦਲ ਨੂੰ ਵੀ ਇਸ ਮੌਕੇ ਤੇ ਵਰਕਰ ਮਿਲੇ ਔਰ ਆਪਣੀਆਂ ਸਮੱਸਿਆਵਾਂ ਦੱਸੀਆਂ।